ਹਾਂਜੀ ਦੋਸਤੋ, ਪਿੰਡ ਅੱਚਰਵਾਲ ਵਾਲਾ ਕੰਮ ਜਿਹੜਾ ਆਪਣਾ ਚੱਲੀ ਜਾਂਦਾ ਗਾ, ਲੈਂਟਰ ਤਕਰੀਬਨ ਅੱਧਾ ਕੁ ਪੈ ਚੁੱਕਿਆ ਗਾ ਤੇ ਇਹ ਵੀਡੀਓ ਇੱਕ ਆਪਾਂ ਹੋਰ ਬਣਾ ਰਹੇ ਆਂਗੇ। ਤੇ ਇਹ ਫਰੰਟ ਤੋਂ ਆਗੀ ਸਾਰਾ ਵਿਊ, ਦੇਖੋ ਵੀ ਕਿੰਨਾ ਸੋਹਣਾ ਵਿਊ ਆ ਰਿਹਾ ਹੈਗਾ। ਤੇ ਮਾਡਰਨ ਕੋਠੀ ਆ ਇਹ, ਉਹ ਨੇ ਮਾਲਕ ਸਰਦਾਰ ਚਮਕੌਰ ਸਿੰਘ ਤੇ ਅੱਜ ਫੁੱਲ ਤਿਆਰ ਹੋਏ ਹੋਏ ਨੇ ਤੇ ਚੱਲੀ ਜਾਂਦਾ ਕੰਮ ਆਪਣਾ। ਤਕਰੀਬਨ ਅੱਧ ਦੇ ਨੇੜੇ ਲੈਂਟਰ ਪੈ ਚੁੱਕਿਆ ਹੈਗਾ। Front porch area, drawing room ਤੇ ਇੱਕ ਸਟੋਰ ਏਰੀਆ ਰਹਿੰਦਾ ਗਾ। ਤੇ ਇਹ ਨੇ ਤੁਹਾਡੇ ਠੇਕੇਦਾਰ ਜਸਵੰਤ ਸਿੰਘ Pherurain। ਤੇ ਕਰੋ ਚੈੱਕ ਕੰਮ ਕਿਵੇਂ ਲੱਗੀ ਜਾਂਦਾ ਗਾ। ਤੇ ਇਸ ਤੋਂ ਬਾਅਦ ਘਰੇ ਕੌਣ ਕੌਣ ਆਇਆ ਵਾ ਤੁਹਾਨੂੰ ਦਿਖਾਉਂਦੇ ਆ, ਕਿਉਂਕਿ ਪਿੰਡਾਂ ਦੇ ਵਿੱਚ ਇਹ ਰਿਵਾਜ ਹੀ ਹੁੰਦਾ ਵੀ ਘਰਾਂ ਦੇ ਲੋਕ ਇਕੱਠੇ ਹੁੰਦੇ ਹੁੰਦੇ ਹੈਗੇ। ਨਹੀਂ ਤਾਂ ਸ਼ਹਿਰਾਂ ਦੇ ਵਿੱਚ ਅੱਜ ਕੱਲ੍ਹ ਚਾਰ ਸਮੋਸੇ ਲਿਆ ਕੇ ਫੜਾ ਦਿੰਦੇ ਆ ਤੇ ਕੰਮ ਨਿਬੇੜਦੇ ਆ ਵੀ ਆਹ ਚੱਕੋ ਤੇ ਕੰਮ ਨਿਬੇੜਿਆ। ਤੇ ਪਿੰਡ ਵਿੱਚ ਲੇਡੀਜ਼ ਬੁੜੀਆਂ ਵੀ ਬਹੁਤ ਪਹੁੰਚਦੀਆਂ ਘਰਾਂ ਦੀਆਂ, ਕਿਉਂਕਿ ਸੂਜੀ ਦਾ ਭੋਗ ਜਾਂ ਸਬਜ਼ੀ ਵਗੈਰਾ, ਰੋਟੀ ਵਗੈਰਾ ਸਾਰੀਆਂ ਬੁੜੀਆਂ ਹੀ ਬਣਾਉਂਦੀਆਂ ਨੇ ਘਰਾਂ ਦੀਆਂ। ਤੇ ਕਰੋ ਚੈੱਕ ਤੇ ਕਰਿਓ ਸ਼ੇਅਰ ਵੀਡੀਓ ਨੂੰ ਵੱਧ ਤੋਂ ਵੱਧ। ਧੰਨਵਾਦ।